ਮੈਂ ਬਈ ਸੱਜਣੋ, ਸਬਜ਼ੀ ਹੋ ਗਈ ਫੁੱਲ ਤੇਜ਼ ਤੇ ਵੀਡੀਓ ਨਾਲ ਜੁੜੇ ਰਹੋ, ਵੀਡੀਓ ਦੇਖਿਓ ਸਾਰੀ। ਤੇ ਤਰੀਕ ਹੈਗੀ ਆ ਦੋ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਸਬਜ਼ੀ ਮੰਡੀ ਵੇਖ ਹੀ ਸਕਦੇ ਤੁਸੀਂ। ਸਬਜ਼ੀ ਅੱਗੇ ਨਾਲੋਂ ਬਹੁਤ ਤੇਜ਼ ਹੋਈ ਜਾਂਦੀ ਆ ਮੀਂਹਾਂ ਦਾ ਕਰਕੇ ਤੇ ਬਾਕੀ ਉਧਰ ਪਾਣੀ ਆਉਣ ਕਰਕੇ। ਤੇ ਉਧਰ ਵੀ ਵਾਹਿਗੁਰੂ ਮਿਹਰ ਕਰੇ, ਪਾਣੀ ਜਲਦੀ ਤੋਂ ਜਲਦੀ ਨਿਕਲੇ। ਤੇ ਸਭ ਤੋਂ ਪਹਿਲਾਂ ਦੱਸਦੇ ਹਾਂ ਜੀ ਚੂਚੂ ਦਾ ਰੇਟ। ਚੂਚੂ ਵਿਕੀ ਜਾਂਦਾ ਜੀ ਪੰਤਾਲੀ ਰੁਪਈਏ। ਚੂਚੂ ਦਾ ਰੇਟ ਪੰਤਾਲੀ ਰੁਪਈਏ। ਅੱਗੇ ਸੀਗਾ ਵੀਹ ਕੁ ਰੁਪਈਏ, ਵੀਹ, ਪੰਦਰਾਂ, ਵੀਹ, ਪੱਚੀ ਇੱਥੋਂ ਤੱਕ ਵਿਕਦਾ ਸੀਗਾ, ਹੁਣ ਰੇਟ ਪੰਤਾਲੀ ਰੁਪਈਏ ਹੋ ਗਿਆ। ਬੈਂਗਣੀ ਦਾ ਰੇਟ ਵੀ ਪੰਤਾਲੀ ਰੁਪਈਏ ਹੈ ਜੀ, ਬੈਂਗਣੀ ਵੀ ਪੰਤਾਲੀ ਰੁਪਈਏ ਵਿਕੀ ਜਾਂਦੀ ਆ। ਖੀਰਾ ਵਿਕੀ ਜਾਂਦਾ ਜੀ ਪੱਚੀ ਰੁਪਈਏ, ਖੀਰੇ ਦਾ ਰੇਟ ਹੈਗਾ ਜੀ ਪੱਚੀ ਰੁਪਈਏ। ਜੋ ਵੀ ਰੇਟ ਹੈਗੇ ਆ ਲਿਫਾਫਿਆਂ ਦੇ ਰੇਟ ਆ, ਤੇ ਘੱਟੋ ਘੱਟ ਲਿਫਾਫਾ ਵੀਹ ਕਿਲੋ ਦਾ ਮਿਲੂਗਾ ਜੀ। ਗਾਂਹ ਜੀ ਕਰੇਲਾ, ਕਰੇਲਾ ਇਹ ਬਾਹਰ ਦਾ ਕਰੇਲਾ ਹੁੰਦਾ ਜੀ, ਇਹਦਾ ਰੇਟ ਹੈਗਾ ਜੀ ਪੈਂਤੀ ਤੋਂ ਚਾਲੀ ਰੁਪਈਏ। ਕਰੇਲੇ ਦਾ ਰੇਟ ਪੈਂਤੀ ਤੋਂ ਚਾਲੀ। ਜਿਹੜਾ ਦੂਜਾ ਕਰੇਲਾ ਵਾ ਉਹ ਦਾ ਰੇਟ ਹੋਊਗਾ ਜੀ ਸੱਠ ਕੁ ਰੁਪਈਏ ਤੱਕ, ਉਹ ਕਰੇਲਾ ਸੱਠ ਕੁ ਰੁਪਈਏ ਤੱਕ ਵਿਕੂਗਾ। ਗਾਂਹ ਗਿਆ ਜੀ ਕੱਦੂ, ਕੱਦੂ ਵਿਕੀ ਜਾਂਦਾ ਜੀ ਸੱਠ ਰੁਪਈਏ। ਕੱਦੂ ਦਾ ਰੇਟ ਹੋ ਗਿਆ ਜੀ ਸੱਠ ਰੁਪਈਏ। ਕੱਦੂ ਪਹਿਲਾਂ ਪੈਂਤੀ ਚਾਲੀ ਸੀਗਾ, ਹੁਣ ਸੱਠ ਰੁਪਈਏ ਹੋ ਗਿਆ ਜੀ। ਤੇ ਫਿਰ ਆ ਗਈ ਜੀ ਗੋਭੀ। ਗੋਭੀ ਵਿਕੀ ਜਾਂਦੀ ਹੈ ਜੀ ਪੈਂਤੀ ਤੋਂ ਚਾਲੀ ਰੁਪਈਏ, ਪੈਂਤੀ ਤੋਂ ਚਾਲੀ ਰੁਪਈਏ ਗੋਭੀ ਦਾ ਰੇਟ ਆ। ਹਰੀ ਮਿਰਚ ਵਿਕੀ ਜਾਂਦੀ ਹੈ ਜੀ ਤੀਹ, ਤੀਹ ਪੈਂਤੀ ਰੁਪਈਏ। ਮਿਰਚ ਦਾ ਰੇਟ ਤੀਹ ਪੈਂਤੀ ਰੁਪਈਏ। ਮਿਰਚ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਆ, ਕੌੜੀ ਮਿਰਚ, ਇਹਦਾ ਰੇਟ ਹੈਗਾ ਜੀ ਤੀਹ ਪੈਂਤੀ ਰੁਪਈਏ। ਗਾਂਹ ਗਈ ਜੀ ਭਿੰਡੀ, ਭਿੰਡੀ ਵਿਕੀ ਜਾਂਦੀ ਹੈ ਜੀ ਚਾਲੀ ਰੁਪਈਏ। ਭਿੰਡੀ ਦਾ ਰੇਟ ਚਾਲੀ, ਚਾਲੀ, ਪੰਤਾਲੀ, ਚਾਲੀ, ਪੰਤਾਲੀ ਇੱਥੇ ਜੇ ਭਿੰਡੀ ਵਿਕੀ ਜਾਂਦੀ ਹੈ ਜੀ। ਗਾਂਹ ਕੇ ਜੀ ਚੌਲੇ, ਚੌਲੇ ਵਿਕੀ ਜਾਂਦੇ ਆ ਜੀ ਅੱਸੀ ਰੁਪਈਏ ਕਿੱਲੋ। ਚੌਲਿਆਂ ਦਾ ਰੇਟ ਅੱਸੀ ਰੁਪਈਏ ਕਿੱਲੋ ਆ ਜੀ। ਗਾਂਹ ਗਿਆ ਜੀ ਪੇਠਾ, ਪੇਠੇ ਦਾ ਰੇਟ ਅੱਗੇ ਸੀਗਾ ਸੱਤ ਅੱਠ ਰੁਪਈਏ, ਹੁਣ ਪੇਠੇ ਦਾ ਰੇਟ ਸਿੱਧਾ ਚੌਦਾਂ ਰੁਪਈਏ ਹੋ ਗਿਆ ਜੀ। ਪੇਠੇ ਨੇ ਵੀ ਬਹੁਤ ਜ਼ਿਆਦਾ ਤੇਜ਼ੀ ਫੜੀ ਆ ਮੰਡੀ 'ਚ। ਅੱਗੇ ਸੱਤ ਅੱਠ ਰੁਪਈਏ ਚੌਲੇ ਪੇਠਾ ਵਿਕਦਾ ਸੀਗਾ, ਹੁਣ ਚੌਦਾਂ ਰੁਪਈਏ ਰੇਟ ਹੋ ਗਿਆ ਜੀ ਚੌਲੇ ਦਾ। ਗਾਂਹ ਗਿਆ ਜੀ ਤੋਰੀ, ਤੋਰੀ ਵਿਕੀ ਜਾਂਦੀ ਹੈ ਜੀ ਫਿਰੋਜ਼ਪੁਰ ਮੰਡੀ ਦੇ ਵਿੱਚ ਪੰਜਾਹ ਰੁਪਈਏ। ਤੋਰੀ ਦਾ ਰੇਟ ਹੈਗਾ ਪੰਜਾਹ ਰੁਪਈਏ ਵਿਕੀ ਜਾਂਦੀ ਹੈ ਜੀ ਤੋਰੀ ਪੰਜਾਹ ਰੁਪਈਏ। ਗਾਂਹ ਗਈਆਂ ਜੀ ਫਲੀਆਂ, ਜਿਹੜੀ ਤਾਂ ਹਾਈਬ੍ਰਿਡ ਗਵਾਰਾ ਆਉਂਦਾ ਜੀ ਉਹ ਵਿਕੀ ਜਾਂਦੀ ਹੈ ਜੀ ਸੱਠ ਕੁ ਰੁਪਈਏ, ਉਹ ਲੰਮੀਆਂ ਫਲੀਆਂ ਹੁੰਦੀਆਂ ਵਾ। ਜਿਹੜੀ ਨਿੱਕੀ ਫਲੀ ਹੁੰਦੀ ਆ, ਜਿਹੜੀ ਦੇਸੀ ਗਵਾਰੇ ਦੀ ਫਲੀ ਆ, ਉਹਦਾ ਰੇਟ ਹੈਗਾ ਜੀ ਅੱਸੀ ਕੁ ਰੁਪਈਏ ਕਿੱਲੋ। ਉਹ ਅੱਸੀ ਕੁ ਰੁਪਈਏ ਵਿਕੀ ਜਾਂਦੀ ਹੈ ਜੀ ਫਿਰੋਜ਼ਪੁਰ ਮੰਡੀ 'ਤੇ। ਤੇ ਬਸ ਸਬਜ਼ੀ ਅੱਗੇ ਨਾਲੋਂ ਬਹੁਤ ਮੰਡੀ 'ਚ ਘੱਟ ਆਉਂਦੀ ਆ, ਬਾਹਰੋਂ ਸਬਜ਼ੀ ਆਉਂਦੀ ਆ। ਬਾਕੀ ਆਪਣੇ ਇੱਧਰ ਪੰਜਾਬ ਵਾਲੀ ਸਬਜ਼ੀ ਤਾਂ ਸਾਰੀ ਖਤਮ ਹੀ ਹੋ ਗਈ ਆ, ਮੀਂਹ ਆਉਣ ਕਰਕੇ, ਚਾਹੇ ਪਾਣੀ ਆਉਣ ਕਰਕੇ, ਹੜ੍ਹ ਆਉਣ ਕਰਕੇ। ਤੇ ਬਾਹਰੋਂ ਸਬਜ਼ੀ ਆਉਂਦੀ ਆ। ਕਰੇਲਾ ਵੀ ਉੱਧਰ ਜੰਮੂ ਵੱਲ ਦਾ ਆਉਂਦਾ ਵਾ, ਪਠਾਨਕੋਟ ਵਾਲੀ ਸਾਈਡ ਦਾ, ਉੱਧਰੋਂ ਕਰੇਲਾ ਆਉਂਦਾ ਵਾ। ਤੇ ਜਿਹੜੀ ਉੱਚੀ ਸਬਜ਼ੀ ਆ ਵਾ ਉਹ ਰਹਿ ਗਈ, ਦੂਜੀਆਂ ਸਬਜ਼ੀਆਂ ਸਾਰੀਆਂ ਖਤਮ ਆ। ਚਲ ਵਾਹਿਗੁਰੂ ਮਿਹਰ ਕਰੇ ਉਹਨਾਂ 'ਤੇ ਵੀ, ਜਿਹੜੇ ਭਰਾਵਾਂ ਦੇ ਫਸਲਾਂ ਡੁੱਬੀਆਂ ਖੜੀਆਂ, ਜਲਦੀ ਤੋਂ ਜਲਦੀ ਪਾਣੀ ਨਿਕਲ ਜੇ।
ਠੀਕ ਹੈ ਜੀ, ਇੰਨੀ ਅਪਡੇਟ ਸੀਗੀ ਅੱਜ ਸਬਜ਼ੀ ਦੀ। ਫਰੂਟਾਂ ਵਾਲੀ ਵੀਡੀਓ ਦੂਜੀ ਆਊਗੀ। ਠੀਕ ਹੈ ਜੀ, ਧੰਨਵਾਦ ਜੀ।